ਤੇ ਗ੍ਰੈਜੂਏਸ਼ਨ ਤੁਹਾਡੀ ਕਿਵੇਂ, ਮਤਲਬ ਕਾਲਜ ਡਿਸਟੈਂਸ ਤੇ ਹੈ ਜਾਂ ਕਿਵੇਂ ਪੜ੍ਹਾਈ?
ਡਿਸਟੈਂਸ ਤੋਂ ਚੱਲ ਰਹੀ ਹੈ।
ਮੈਨੇਜ ਕਰ ਲੈਂਦੇ ਹੋ ਪੜ੍ਹਾਈ ਨਾਲ ਨਾਲ ਤੇ ਤੁਸੀਂ ਇੱਥੇ ਕੰਮ ਵੀ ਕਰਨਾ ਹੁੰਦਾ ਸਾਰਾ?
ਹਾਂਜੀ, ਉਹ ਤਾਂ ਕਰਨਾ ਵੀ ਪੈਂਦਾ ਹੀ ਆ। ਹਾਂਜੀ, ਪਰ ਨਹੀਂ, ਸਾਰੇ ਫੈਮਿਲੀ 'ਚ ਸਾਰਿਆਂ ਦੀ ਸਪੋਰਟ ਆ ਤੇ ਮੇਰੇ ਉਧਰ ਮਦਰਸ, ਉਹਨਾਂ ਵੱਲੋਂ ਵੀ ਮੈਨੂੰ ਪੂਰੀ ਸਪੋਰਟ ਆ ਵੀ ਹਾਂ, ਕੰਮ ਕਰਨਾ ਹੈ ਜਿਹੜਾ ਮਰਜ਼ੀ, ਛੋਟਾ ਚਾਹੇ ਵੱਡਾ ਹੈ, ਹਨਾ।
ਜਦੋਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਹੈ, ਫਿਰ ਆਪਾਂ ਇਦਾਂ ਹੁੰਦਾ ਨਾ ਕਿ ਨੌਕਰੀ ਵੱਲ ਲੱਭਦੇ ਹਾਂ ਕੁਝ, ਤਾਂ ਉਸ ਤੋਂ ਬਾਅਦ ਦਾ ਕੋਈ ਪਲਾਨ ਸੋਚਿਆ ਕਿ ਹੁਣ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕੀ ਕਰਨਾ ਚਾਹੁੰਦੇ?
ਗ੍ਰੈਜੂਏਸ਼ਨ ਤੋਂ ਬਾਅਦ ਮੈਂ ਐਮ ਬੀ ਏ ਕਰਨੀ ਆ ਤੇ ਨਾਲ ਨਾਲ ਇਹ ਕੰਮ ਮੇਰਾ ਕੰਟੀਨਿਊ ਹੀ ਰਹੂਗਾ।
ਇਹ ਨਹੀਂ ਛੱਡਣਾ?
ਨਹੀਂ, ਇਹ ਨਾਲ ਹੀ ਰਹੂਗਾ। ਪਹਿਲਾਂ ਮੈਂ ਕੀਤਾ ਮੈਮ ਕੰਮ, ਤਿੰਨ ਚਾਰ ਸਾਲ ਕੀਤਾ ਹੈ। ਮੈਂ ਗੋਬਿੰਦ ਮਾਡਲ ਸਕੂਲ 'ਚ ਵੀ ਪੜ੍ਹਾਇਆ ਹੈ, ਬਾਬਾ ਦੀਪ ਸਿੰਘ ਨਗਰ ਦੁੱਗਰੀ, ਤੇ ਫਿਰ ਮੈਂ ਸੱਤਿਆ ਭਾਰਤੀ ਸਕੂਲ 'ਚ ਵੀ ਪੜ੍ਹਾਇਆ ਥੋੜ੍ਹੇ ਟਾਈਮ, ਤੇ ਫਿਰ ਲੋਕਡਾਊਨ ਹੋ ਗਿਆ ਸੀ, ਉਹ ਤੋਂ ਬਾਅਦ ਫਿਰ ਉਹ ਤੋਂ ਬਾਅਦ ਮੈਂ ਬਸ ਇਹ ਕੰਮ ਸਟਾਰਟ ਕਰ ਲਿਆ ਆਪਣਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਬਲੀਨ ਕੌਰ। ਇਸ ਟਾਈਮ ਅਸੀਂ ਆਤਮ ਪਾਰਕ ਦੇ ਕੋਲ ਖੜੇ ਹਾਂ ਤਾਂ ਇੱਕ ਸਟਾਲ ਸਾਨੂੰ ਦੇਖਣ ਨੂੰ ਮਿਲਿਆ ਜਿੱਥੇ ਕਿ ਇਹ ਭੈਣ ਜਿਹੜੀ ਹੈ ਖੁਦ ਬਣਾ ਕੇ ਖਾਣਾ ਲਗਾਉਂਦੇ। ਵੈਸੇ ਤਾਂ ਸਾਡੇ ਲੁਧਿਆਣੇ ਵਿੱਚ ਕਮੀ ਨਹੀਂ ਹੈ ਕਿ ਜੋ ਅੱਜ ਕੱਲ੍ਹ ਕਹਿ ਲਓ ਇੱਕ ਤਰ੍ਹਾਂ ਦਾ ਟ੍ਰੈਂਡ ਚੱਲ ਚੁੱਕਿਆ ਕਿ ਜੇ ਤੁਹਾਨੂੰ ਕੋਈ ਵਧੀਆ ਕੰਮਕਾਰ ਨਹੀਂ ਲੱਭਦਾ ਜਾਂ ਤੁਹਾਨੂੰ ਲੱਗਦਾ ਕਿ ਤੁਸੀਂ ਕੁਝ ਜੌਬ ਵਗੈਰਾ ਦੇ ਵਿੱਚ ਨਹੀਂ ਜਾ ਸਕਦੇ, ਤਾਂ ਤੁਸੀਂ ਆਪਣੀ ਮਿਹਨਤ ਦੇ ਨਾਲ ਜਿਹੜੀ ਹੈ ਰੋਟੀ ਪਕਾ ਕੇ ਲੋਕਾਂ ਨੂੰ ਖਵਾ ਸਕਦੇ ਹੋ ਤੇ ਉਹੀ ਤੁਹਾਨੂੰ ਵਧੀਆ ਵੀ ਜਿਹੜਾ ਕੰਮ ਹੋ ਜਾਂਦਾ। ਤਾਂ ਇਹ ਸਾਨੂੰ ਦੇਖਣ ਨੂੰ ਮਿਲੇ, ਇਹਨਾਂ ਨੂੰ ਪੁੱਛਿਆ ਤਾਂ ਗੱਲਬਾਤ ਕੀਤੀ ਕਿ ਇਹਨਾਂ ਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਈ ਹੈ, ਇੱਕ ਟੀਚਰ ਬਣਨ ਦਾ ਇਹਨਾਂ ਦਾ ਸੁਪਨਾ ਹੈ ਜੋ ਹਜੇ ਕਹਿ ਲਓ ਵੀ ਰੁਕਿਆ ਹੋਇਆ ਜਾਂ ਕਿਸ ਕਾਰਨ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਦੋਂ ਤੋਂ ਲਗਾਇਆ? ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ। ਪ੍ਰਦੀਪ ਕੌਰ।
ਪ੍ਰਦੀਪ ਕੌਰ। ਮੈਮ, ਤੁਸੀਂ ਕੀ ਸਟੱਡੀ ਕੀਤੀ ਹੋਈ ਹੈ?
ਮੈਮ, ਗ੍ਰੈਜੂਏਸ਼ਨ ਚੱਲ ਰਹੀ ਹੈ ਮੇਰੀ ਇਸ ਟਾਈਮ।
ਗ੍ਰੈਜੂਏਸ਼ਨ ਚੱਲ ਰਹੀ ਹੈ ਤੇ ਨਾਲ ਨਾਲ ਤੁਸੀਂ ਇੱਥੇ ਸਟਾਲ ਲਗਾਉਂਦੇ ਹੋ, ਕਿੰਨੇ ਵਜੇ ਆ ਜਾਂਦੇ ਹੋ ਇੱਥੇ?
ਅਸੀਂ ਬਾਰਾਂ ਵਜੇ ਆ ਜਾਂਦੇ ਹਾਂ ਆਲਮੋਸਟ, ਜਦੋਂ ਖਤਮ ਹੋ ਜਾਂਦਾ ਹੈ ਫਿਰ ਚੱਲ ਜਾਂਦੇ ਹਾਂ, ਆਲਮੋਸਟ ਤਿੰਨ ਚਾਰ ਵੱਜ ਜਾਂਦੇ ਆ।
ਤੇ ਗ੍ਰੈਜੂਏਸ਼ਨ ਤੁਹਾਡੀ ਕਿਵੇਂ, ਮਤਲਬ ਕਾਲਜ ਡਿਸਟੈਂਸ ਤੇ ਹੈ ਜਾਂ ਕਿਵੇਂ ਪੜ੍ਹਾਈ?
ਡਿਸਟੈਂਸ ਤੋਂ ਚੱਲ ਰਹੀ ਹੈ।
ਡਿਸਟੈਂਸ ਤੋਂ ਚੱਲ ਰਹੀ। ਮੈਨੇਜ ਕਰ ਲੈਂਦੇ ਹੋ ਪੜ੍ਹਾਈ ਨਾਲ ਨਾਲ ਤੇ ਤੁਸੀਂ ਇੱਥੇ ਕੰਮ ਵੀ ਕਰਨਾ ਹੁੰਦਾ ਸਾਰਾ?
ਹਾਂਜੀ, ਉਹ ਤਾਂ ਕਰਨਾ ਵੀ ਪੈਂਦਾ ਹੀ ਆ।
ਬਿਲਕੁਲ ਬਿਲਕੁਲ।
ਹਾਂਜੀ, ਕਿਉਂਕਿ ਹਸਬੈਂਡ ਨੇ ਤੇ ਪਾਪਾ ਨੇ, ਦੇਵਰ ਆ ਤੇ ਦਾਦੀ ਨੇ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ? ਜੀ, ਉਹਨਾਂ ਨੂੰ ਪੂਰੀ ਸਪੋਰਟ ਹੈ? ਕਿਉਂਕਿ ਇਦਾਂ ਹੁੰਦਾ ਨਾ ਕਿ ਜੇ ਤੁਸੀਂ ਇੱਥੇ ਬੈਠੇ ਹੋ, ਉਹਨਾਂ ਨੂੰ ਸ਼ਾਇਦ ਅੰਦਰੋਂ ਡਰ ਲੱਗਦਾ ਹੋਵੇ ਕਿ ਇੱਦਾਂ ਬੈਠੇ ਆ, ਕੱਲ੍ਹ ਨੂੰ ਕੁਝ ਹੋ ਨਾ ਜਾਵੇ, ਕਿ ਕੁੜੀਆਂ ਨੂੰ ਹਜੇ ਵੀ ਸੰਭਾਲ ਕੇ ਰੱਖਦੇ ਆ।
ਹਾਂਜੀ, ਪਰ ਨਹੀਂ, ਸਾਰੇ ਫੈਮਿਲੀ 'ਚ ਸਾਰਿਆਂ ਦੀ ਸਪੋਰਟ ਆ ਤੇ ਮੇਰੇ ਉਧਰ ਮਦਰਸ, ਉਹਨਾਂ ਵੱਲੋਂ ਵੀ ਮੈਨੂੰ ਪੂਰੀ ਸਪੋਰਟ ਆ ਵੀ ਹਾਂ, ਕੰਮ ਕਰਨਾ ਹੈ ਜਿਹੜਾ ਮਰਜ਼ੀ, ਛੋਟਾ ਚਾਹੇ ਵੱਡਾ ਹੈ, ਹਨਾ।
ਜੀ, ਬਿਲਕੁਲ ਬਿਲਕੁਲ।
ਹਾਂਜੀ।
ਲੋਕ ਖਾਣ ਆਉਂਦੇ ਆ, ਲੋਕ ਤਾਰੀਫਾਂ ਕਰਦੇ ਹੋਣਗੇ ਕਿ ਤੁਸੀਂ ਨਾਲ ਨਾਲ ਪੜ੍ਹਾਈ ਵੀ ਕਰ ਰਹੇ ਹੋ, ਨਾਲ ਨਾਲ ਕੰਮ ਜਿਹੜਾ ਤੁਸੀਂ ਖੋਲ੍ਹਿਆ ਹੋਇਆ ਆਪਣਾ।
ਹਾਂਜੀ, ਬਹੁਤ ਕਰਦੇ ਨੇ, ਸਾਰੇ ਆਉਂਦੇ ਨੇ ਤੇ ਕਹਿੰਦੇ ਨੇ ਬਹੁਤ ਟੇਸਟੀ ਆ। ਉਧਰ ਦੂਸਰਿਆਂ ਨੂੰ ਵੀ ਪ੍ਰੈਫਰ ਕਰਦੇ ਆ ਕਿ ਤੁਸੀਂ ਆਓ ਇੱਥੇ।
ਕੀ ਕੀ ਹੁੰਦਾ ਕੀ ਹੈ ਤੁਹਾਡੇ ਕੋਲ?
ਕੜੀ ਚਾਵਲ, ਰਾਜਮਾ ਚਾਵਲ ਤੇ ਕਦੇ ਕਦੇ ਵਾਈਟ ਚਨੇ ਵੀ ਹੁੰਦੇ ਆ।
ਅੱਛਾ ਤੇ ਨਾਲ ਅਗਰ ਗੱਲਬਾਤ ਕੀਤੀ ਜਾਂਦੀ ਹੈ, ਗ੍ਰੈਜੂਏਸ਼ਨ ਤੁਸੀਂ ਕਰ ਰਹੇ ਹੋ ਤੇ ਜਦੋਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਹੈ, ਫਿਰ ਆਪਾਂ ਇਦਾਂ ਹੁੰਦਾ ਨਾ ਕਿ ਨੌਕਰੀ ਵੱਲ ਲੱਭਦੇ ਹਾਂ ਕੁਝ, ਤਾਂ ਉਸ ਤੋਂ ਬਾਅਦ ਦਾ ਕੋਈ ਪਲਾਨ ਸੋਚਿਆ ਕਿ ਹੁਣ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ?
Graduation ਤੋਂ ਬਾਅਦ ਮੈਂ ਐਮ ਬੀ ਏ ਕਰਨੀ ਆ ਅਤੇ ਨਾਲ ਨਾਲ ਇਹ ਕੰਮ ਮੇਰਾ ਕੰਟੀਨਿਊ ਹੀ ਰਹੂਗਾ।
ਇਹ ਨਹੀਂ ਛੱਡਣਾ।
ਨਹੀਂ, ਇਹ ਨਾਲ ਹੀ ਰਹੂਗਾ।
ਛੋਟੇ ਹੁੰਦਾ ਨਾ ਜਦੋਂ ਆਪਾਂ ਮਤਲਬ ਬਚਪਨ ਦੇ ਵਿੱਚ ਜਦੋਂ ਮਾਪੇ ਪੁੱਛਦੇ ਆ ਨਾ ਕੀ ਬਣਨਾ ਹੈ, ਪੜ੍ਹਾਈ ਕਿਸ ਚੀਜ਼ 'ਚ ਕਰਨੀ ਹੈ, ਤਾਂ ਇੱਕ ਪ੍ਰੋਫੈਸ਼ਨ ਚੂਜ਼ ਕੀਤਾ ਹੁੰਦਾ ਹਰ ਕਿਸੇ ਨੇ। ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ। ਤੁਸੀਂ ਕੀ ਬਣਨਾ ਚਾਹੁੰਦੇ ਹੋ?
ਟੀਚਰ ਬਣਨਾ ਚਾਹੁੰਦੀ ਹਾਂ।
ਟੀਚਰ ਬਣਨ ਦਾ ਸ਼ੌਂਕ ਹੈ। ਤਾਂ ਤੁਸੀਂ ਅਗਰ ਨਾਲ ਨਾਲ ਇਹ ਕਰਦੇ ਹੋ, ਤੁਸੀਂ ਟਿਊਸ਼ਨਸ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਹੈ ਨਾ ਕਿ ਕੰਮ ਨਾਲ ਨਾਲ ਕਰ ਸਕਦੇ ਹੋ, ਮੈਨੇਜ ਕਰ ਲੋਗੇ?
ਹਾਂਜੀ।
ਸ਼ੌਂਕ ਹੈਗਾ ਨਾ ਕਿਉਂਕਿ ਪੜ੍ਹਾਉਣ ਦਾ।
ਸ਼ੌਂਕ ਆ, ਹਾਂਜੀ, ਕਿਉਂਕਿ ਮੈਨੂੰ ਇੱਦਾਂ ਜੇ ਮੈਂ ਕੋਈ ਕੰਮ ਕਰਦੀ ਹਾਂ ਤਾਂ ਆਪਣੇ ਦਿਲ ਨਾਲ ਕਰਦੀ ਹਾਂ, ਨਹੀਂ ਤਾਂ ਕੋਈ ਨਹੀਂ ਕਰਦੀ।
ਬਿਲਕੁਲ ਬਿਲਕੁਲ, ਬਹੁਤ ਸੋਹਣੇ ਵਿਚਾਰ ਨੇ ਤੁਹਾਡੇ।
ਹਾਂਜੀ।
ਅਗਰ ਗੱਲਬਾਤ ਕੀਤੀ ਜਾਂਦੀ ਹੈ, ਅ, ਕਿਸੇ ਸਕੂਲ ਦੇ ਵਿੱਚ ਟਰਾਈ ਕੀਤਾ ਕਦੀ? ਕਦੀ ਸੋਚਿਆ ਕਿ ਮੈਂ ਕਿਸੇ ਸਕੂਲ 'ਚ ਜਾ ਕੇ ਅ, ਜਿਹੜੀ ਇੰਟਰਵਿਊ ਦੇ ਕੇ ਆਵਾਂ ਜਾਂ ਕੁਝ ਵੀ?
ਪਹਿਲਾਂ ਮੈਂ ਕੀਤਾ ਮੈਮ ਕੰਮ, ਤਿੰਨ ਚਾਰ ਸਾਲ ਕੀਤਾ ਹੈ। ਮੈਂ ਗੋਬਿੰਦ ਮਾਡਲ ਸਕੂਲ 'ਚ ਵੀ ਪੜ੍ਹਾਇਆ ਹੈ, ਬਾਬਾ ਦੀਪ ਸਿੰਘ ਨਗਰ ਦੁੱਗਰੀ, ਅਤੇ ਫਿਰ ਮੈਂ ਸੱਤਿਆ ਭਾਰਤੀ ਸਕੂਲ 'ਚ ਵੀ ਪੜ੍ਹਾਇਆ ਥੋੜ੍ਹੇ ਟਾਈਮ, ਅਤੇ ਫਿਰ ਲੋਕਡਾਊਨ ਹੋ ਗਿਆ ਸੀ, ਉਹ ਤੋਂ ਬਾਅਦ ਫਿਰ ਉਹ ਤੋਂ ਬਾਅਦ ਮੈਂ ਬਸ ਇਹ ਕੰਮ ਸਟਾਰਟ ਕਰ ਲਿਆ ਆਪਣਾ।
ਹੂੰ ਹੂੰ ਜੀ, ਛੇ ਸੱਤ ਮਹੀਨੇ ਹੋ ਗਏ। ਅੱਜ ਲੋਕ ਜਿਹੜੇ ਨੇ ਦੁਪਹਿਰ ਟਾਈਮ ਜ਼ਰੂਰ ਖਾਣ ਆਉਂਦੇ ਹੋਣਗੇ, ਕਈ ਤਾਂ ਰੂਟੀਨ ਦੇ ਕਸਟਮਰ।
ਹਾਂਜੀ, ਰੂਟੀਨ ਦੇ ਹੈਗੇ ਨੇ ਜਿਹੜੇ ਪੱਕੇ ਹੈਗੇ ਆ।
ਕੁਝ ਔਰਤਾਂ ਇੱਦਾਂ ਦੀਆਂ ਨੇ ਘਰ ਵੜ ਕੇ ਬਹਿਣਾ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਕੰਮ ਕਾਰ ਨਹੀਂ ਲੱਭਦਾ। ਤੁਸੀਂ ਹੁਣ ਪਹਿਲਾਂ ਟੀਚਿੰਗ ਦੀ ਜੌਬ ਕੀਤੀ, ਹਜੇ ਤੁਸੀਂ ਗ੍ਰੈਜੂਏਸ਼ਨ ਕਰ ਰਹੇ ਹੋ, ਅੱਗੇ ਤੁਹਾਡਾ ਸੁਪਨਾ ਟੀਚਰ ਬਣਨ ਦਾ। ਉਹਨਾਂ ਔਰਤਾਂ ਵਾਸਤੇ ਕੀ ਮੈਸੇਜ ਹੈ ਕਿ ਜਿਹੜੀਆਂ ਹਜੇ ਸੋਚਦੀਆਂ ਹੋਣਗੀਆਂ ਕਿ ਅਸੀਂ ਕੁਝ ਕਰੀਏ ਆਪਣੀ ਲਾਈਫ ਦੇ ਵਿੱਚ?
ਉਹਨਾਂ ਲਈ ਬਸ ਮੈਂ ਇਹੀ ਕਹਿਣਾ ਚਾਹਾਂਗੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਘਰੇ ਬੈਠ ਕੇ ਤਾਂ ਕੁਛ ਵੀ ਨਹੀਂ ਹੁੰਦਾ, ਹੱਥ 'ਤੇ ਹੱਥ ਧਰ ਕੇ ਕੁਛ ਨਹੀਂ ਹੁੰਦਾ ਹੈਗਾ। ਜੇ ਆਪਾਂ ਬਾਹਰ ਨਿਕਲਾਂਗੇ ਤਾਂ ਹੀ ਕੁਛ ਹੋਊਗਾ ਆਪਣੇ, ਹੈ ਨਾ।
ਬਿਲਕੁਲ ਬਿਲਕੁਲ, ਬਹੁਤ ਸੋਹਣੇ ਵਿਚਾਰ ਨੇ ਇਹਨਾਂ ਦੇ।
ਹਾਂਜੀ।
ਤਾਂ ਜੇਕਰ ਤੁਸੀਂ ਇੱਥੋਂ ਲੰਘਦੇ ਹੋ ਤਾਂ ਜ਼ਰੂਰ ਇਹਨਾਂ ਦੇ ਕੋਲੋਂ ਜਿਹੜਾ ਬਣਿਆ ਖਾਣਾ ਟੇਸਟ ਕਰਕੇ ਜਾਇਓ, ਘਰ ਦਾ ਬਣਿਆ ਖਾਣਾ। ਕਿੰਨਾ ਟਾਈਮ ਲਾ ਦਿੰਦੇ ਹੋ ਇਹਨੂੰ ਬਣਾਉਣ ਨੂੰ?
ਚਾਰ ਪੰਜ ਘੰਟੇ ਲੱਗ ਜਾਂਦੇ ਆ।
ਚਾਰ ਪੰਜ ਘੰਟੇ ਲੱਗ ਜਾਂਦੇ। ਚਾਰ ਪੰਜ ਘੰਟਿਆਂ ਦੀ ਮਿਹਨਤ ਹੈ ਜਿਹੜੀ ਇਹ ਤਿੰਨ ਚਾਰ ਘੰਟਿਆਂ ਦੇ ਵਿੱਚ ਮੁਕਾ ਕੇ ਵੀ ਜਾਂਦੇ ਸਾਰਾ। ਹਮੇਸ਼ਾ ਰੋਜ਼ ਮੁੱਕ ਜਾਂਦਾ ਕਿ ਕਦੀ ਕਦੀ ਬਚ ਵੀ ਜਾਂਦਾ ਕੁਝ?
ਨਹੀਂ, ਡੇਲੀ ਖਤਮ ਹੋ ਜਾਂਦਾ, ਖਤਮ ਕਰਕੇ ਹੀ ਜਾਂਦੇ ਆ।
ਅੱਛਾ ਜੀ, ਤਾਂ ਇਹ ਦੇਖ ਲਓ, ਇਹ ਟੀਚਰ ਬਣਨ ਦਾ ਸੁਪਨਾ ਜਿਹੜਾ ਨਾਲ ਨਾਲ ਚੱਲ ਰਿਹਾ, ਪਰ ਕੰਮ ਦੇ ਵਿੱਚ ਕੋਈ ਇਹਨਾਂ ਨੇ ਕਰੇਜ਼ ਨਹੀਂ ਕੀਤਾ, ਨਾਲ ਨਾਲ ਆਪਣਾ ਕੰਮ ਵੀ ਕਰ ਰਹੇ ਆ। ਬਹੁਤ ਸੋਹਣੇ ਵਿਚਾਰ ਨੇ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਸ਼ਰਮ ਦੇ ਮਾਰੇ ਬਹਿ ਜਾਂਦੇ ਨੇ ਕਿ ਅਸੀਂ ਜੌਬ ਕਰਾਂਗੇ ਸਿਰਫ, ਤੇ ਕਮਾਈ ਜਿਹੜੀ ਇੱਕ ਸਾਧਨ ਉਹਨਾਂ ਦਾ ਰੁਕ ਜਾਂਦਾ। ਇੱਦਾਂ ਦੀ ਹੋਰ ਤੁਹਾਡੇ ਨਾਲ ਸਟੋਰੀਜ਼ ਬਿਲਕੁਲ ਸਾਂਝੀਆਂ ਕਰਦੇ ਰਵਾਂਗੇ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।